ਆਸਾ ਇੰਦਰ ਨੇ ਪਾਸ ਕੀਤਾਗਾ ਆ ਮੇਰੀਆਂ ਕੋਠੀਆਂ ਨੇ ਫੌਜੀ ਬੰਦਾ ਮੈਂ ਮੈਨੂੰ 20 ਵਾਰੀ ਰਿਕੁਐਸਟ ਕਰ ਲਈ ਕਿ ਮੇਰੇ ਘਰੇ ਗੰਦ ਜਾ ਰਿਹਾ ਹੈਗਾ ਇਹ ਇੱਕ ਵਾਰ ਵੀ ਨਹੀਂ ਸੁਣ ਰਹੇ ਇਥੋਂ ਸਾਰਾ ਫਿਰ ਘਰੇ ਯਾਰੀ ਆ ਮੇਰੇ ਕੋਠੀਆਂ ਦੇ ਨਾਲ ਕਰਦੇ ਇੱਥੇ ਕਿਉਂ ਨਾ ਹਰਾਮ ਕਰਖੇ ਇੰਨਾ ਨਹੀਂ ਮੇਰਾ ਇਹ ਕੱਲ ਨੂੰ ਕੁਝ ਹੋ ਗਿਆ ਕਰ ਗਿਆ ਤੇ ਇਹ ਸੈਲਰ ਵਾਲੇ ਜ਼ਿੰਮੇਵਾਰ ਨੇ ਸਾਡੀ ਕਰਤੀ ਸੈਲਰ ਮਾਲਕ ਦਾ ਨਾਂ ਕੀ ਹੈ ਇਹਦਾ ਆਈ ਦੇਖੇ ਨੇ 5 ਮਿੰਟ ਚਾਰੇ ਆ ਵੀਰੇ ਇਹਨੇ ਦੱਸ ਦੋ ਤੁਸੀਂ ਫਿਰ ਵੀ ਸੈਲਰ ਮਾਲਕ ਦਾ ਨਾਂ ਕੀ ਹੈ ਇਹਦਾ ਜਿਹੜੇ ਨੇ ਇਹ ਨਾਲ ਹੀ ਚਲਵਾਇਆਗਾ ਇਹ ਗगन ਜੋਤ ਗगन ਜੋਤ ਫਾਦਰ ਨਾਂ ਕੀ ਹੈ ਇਹਦਾ ਫਾਦਰ ਮੈਂ ਵੀ ਮੈਨੂੰ ਇਹਨਾਂ ਦਾ ਬੜਾ ਮੈਦਾ ਪਹਿਲੀ ਵਾਰ ਹੈ ਹੈ ਚਲੋ ਕਿ ਨਾ ਨੀ ਇਹ ਸੈਲਰ ਕਿਤਨਾ ਦੂਰ ਪੜਨਾ ਚਾਹੀਏ ਘਰ ਕੇ ਪਾਸੇ ਹੋਣਾ ਚਾਹੀਏ ਘਰ ਕੇ ਪਾਸ ਮਿਕ ਵੀ ਹੋ ਐਸਾ ਹੁੰਦਾ ਹੈ ਕਿ ਘਰ ਕੇ ਪਾਸ ਮੇ ਸੈਲਰ ਖੋਲ ਦੋ ਨਹੀਂ ਹੁੰਦਾ ਕਿੰਨਾ ਟਾਈਮ ਹੋ ਗਿਆ ਉਹਨੂੰ ਚਾਲਦੇ ਨੂੰ 15 ਦਿਨ ਹੁਣੇ ਮਸ਼ੀਨਾਂ ਲਾਈਆਂ ਇਹਨਾਂ ਨੇ ਹਾਂ ਨਵੀਂ ਮਸ਼ੀਨਾਂ ਲਾਈਆਂ ਨੇ ਇਹਨਾਂ ਨੂੰ ਪਤਾ ਨਹੀਂ ਸੀ ਕਿ ਘਰ ਲੱਗ ਗਿਆ ਤੇ ਮਸ਼ੀਨਾਂ ਹੋਰ ਲਾ ਰਹੇ ਸੀ ਇਹਨੂੰ ਬੈਂਡ ਪਾ ਕਰਨਾ ਪਾਈਪ ਲਗਾ ਕੇ ਇਧਰ ਘੁਮਾਉਂਦੇ ਤੁਸੀਂ ਤੋਂ ਉਹਨੂੰ ਸੈਲਰਾਂ ਚ ਕਿੰਨਾ ਟਾਈਮ ਕੰਮ ਕਰਦੇ ਹੋ ਕਿਸੇ ਘਰ ਦੇ ਨਾਲ ਇਦਾਂ ਹੈ ਨਾ ਨਾ ਸਾਨੂੰ ਤਾਂ ਬਹੁਤ ਸਾਲ ਹੋ ਗਿਆ ਬਲੱਡੇ ਕੇ ਇਹਦਾ ਘਰ ਦੇ ਨਾਲ ਕੋਈ ਪਾ ਸਕਦਾ ਇਹਦਾ ਇਹ ਸੈਲਰ ਹੈ ਨਮਾ ਸੈਲਰ ਖੋਲੇ ਇਹ ਬੰਦੇ ਨੂੰ ਪਹਿਲਾਂ ਅਸੀਂ ਚੇਤਾਵਨੀ ਦਿੱਤੀ ਸੀ ਇਹ ਗੱਲ ਤੋਂ ਠੀਕ ਹੈ ਇਹਨੇ ਵੱਡੀਆਂ ਵੱਡੀਆਂ ਮਸ਼ੀਨਾਂ ਲਾਈਆਂ ਇਹਦੇ ਵਿੱਚ ਇਹਦੀ ਇਹ ਸੈਲਰ ਦੀ ਆਵਾਜ਼ ਇੰਨੀ ਕਿ ਜ਼ਿਆਦਾ ਹੈ ਕਿ ਬੰਦਾ ਰਾਤ ਨੂੰ ਸੌਂ ਨਹੀਂ ਸਕਦਾ ਇੰਨੀ ਕਿ ਆਵਾਜ਼ ਹੈ ਸੈਲਰ ਦੇ ਘਰ ਤੋਂ ਜ਼ਿਆਦਾ ਨਹੀਂ ਮੈਂ ਸੋਨੂੰ ਸਾਰਿਆਂ ਨੂੰ ਦਿਖਾਇਆ 20 ਮੀਟਰ ਦੂਰ ਹੈ ਘਰ ਤੋਂ ਜ਼ਿਆਦਾ ਦੂਰ ਨਹੀਂ ਹੈਗਾ 20 ਮੀਟਰ ਉਨਲੀ ਕੰਧ ਦੇ ਨਾਲ ਸੈਲਰ ਹੈ ਜਿਹੜਾ ਇਹ ਬੰਦਿਆਂ ਦਾ ਪਤਾ ਨਹੀਂ ਕਿਨੇ ਪਾਸ ਕੀਤੇ ਕਿਨੇ ਨਹੀਂ ਕੀਤਾ ਮੈਨੂੰ ਨਹੀਂ ਇਹ ਸਮਝ ਆਉਂਦੀ ਜਿਹੜਾ ਪਾਸ ਕਰਨ ਵਾਲਾ ਸੀ ਉਹਨੂੰ ਕਿੰਨੇ ਕਿੰਨਾਂ ਨੇ ਰਿਸ਼ਵਤ ਦਿੱਤੀ ਹੈ ਪਾਸ ਕਰਨ ਵਾਲੇ ਨੂੰ ਉਹ ਬੰਦੇ ਨੂੰ ਕਿੱਦਾਂ ਰਿਸ਼ਵਤ ਦਿੱਤੀ ਇਹਨਾਂ ਨੇ ਵੈਸਟ ਗਵਰਨਮੈਂਟ ਨੂੰ ਇਹ ਰਿਕੁਐਸਟ ਕਰਦਾ ਕਿ ਇਹਨਾਂ ਦੇ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਐ ਇਸ ਚੀਜ਼ ਦੀ ਨਾਲੇ ਪਾਸ ਕਰਣਾੜੇਾਂ ਤੇ ਹੋਣੀ ਚਾਹੀਦੀ ਐ ਕਿ ਇਦਾਂ ਘਰ ਦੇ ਨਾਲ ਕੋਠੀਆਂ ਪਾਈਆਂ ਸੀ ਦੋਨੇ ਭਰਾ ਫੌਜ 'ਚ ਠੀਕ ਐ ਮੈਂ ਬਤੌਰ ਫੌਜ 'ਚ ਮੇਰਾ ਭਰਾ ਫੌਜ 'ਚ ਦੋਨੇ ਫੌਜ 'ਚ ਡਿਊਟੀ ਕਰਦੇ ਆ ਪਰ ਇਹਨਾਂ ਨੂੰ ਕੋਈ ਕੰਨ ਤੇ ਜੂਨ ਨਹੀਂ ਸਰਕਦੀ ਮੈਂ ਤੁਹਾਨੂੰ ਦਿਖਾਉਣਾ ਮੌਕੇ ਤੇ ਦਿਖਾਉਣਾ ਸੈਲਰ ਚੱਲਦਾ ਵੀ ਇਹ ਘਰ ਤੋਂ ਕਿੰਨੀ ਕੁ ਦੂਰੀ ਤੇ ਸੈਲਰ ਐ ਰਾਜ ਫੜੀ ਮੂੰਹ ਐ ਫੜ Вот, well вот <laughs> ਆ ਆ ਜਾਗਾ ਤੂੰ ਤੇ ਆ ਮਕਾਨ ਨਾਲ ਕਿੰਨਾ ਕੁ ਫਰਕ ਹੈ ਮਕਾਨ ਦੇ ਨਾਲ ਤੇ ਇਥੋਂ ਨਾਲ ਸੈੱਲਰ ਹੈ ਤੇ ਜੱਗ ਇਹਨੇ 50 ਮੀਟਰ ਜਿੱਦਿਆ 20 ਮੀਟਰ ਤੋਂ ਕੋਈ ਸੈੱਲਰ ਖੋੜ ਸਕਦਾ ਨਾਲ ਜਿਹੜੇ ਸਾਹਿਬ ਇਹਨਾਂ ਨੇ ਪਾਇਆ ਸੈੱਲਰ ਦੋਨੋਂ ਸਟਾਈਕ ਕੋਈ ਚੱਲੂ ਕਰੇਗਾ ਤੇ ਮਸ਼ੀਨ ਬੰਦ ਕਰ ਜਦੋਂ ਹੋਣਗੇ ਕਹਦੇ ਤੂੰ ਫੇਰ ਗੱਲ ਕਰਾਈਂਗਾ